ਇੱਕ ਪਾਸੇ ਭਖਦੀ ਗਰਮੀ ਤੇ ਦੂਜੇ ਪਾਸੇ ਕੁਦਰਤ ਦਾ ਅਜਿਹਾ ਕਹਿਰ ਕਿ ਇੱਕੋ ਇੱਕ ਰੋਜ਼ਗਾਰ ਦਾ ਸਾਧਨ ਵੀ ਉਸ ਗਰੀਬ ਦੇ ਹਿੱਸੇ ਨਾ ਆਇਆ। ਇੱਕ ਅਜਿਹੇ ਪਤੀ ਪਤਨੀ ਦੀ ਇਹ ਕਹਾਣੀ ਹੈ ਜੋ ਸੜਕ ਦੇ ਕਿਨਾਰੇ ਬੈਠ ਕੇ ਗੁੜ ਬਣਾਉਣ ਦਾ ਕੰਮ ਕਰਦੇ ਸੀ। ਮਾਮਲਾ ਦੱਸ ਦਿੰਦੇ ਹਾਂ ਗੁਰਦਾਸਪੁਰ ਦੇ ਕਸਬਾ ਹਰਚੋਵਾਲ ਦਾ, ਜਿੱਥੇ ਬੀਤੀ ਰਾਤ ਹਰਚੋਵਾਲ ਹਰਗੋਬਿੰਦਪੁਰ ਰੋਡ ਦੇ ਸੜਕ ਕਿਨਾਰੇ ਇੱਕ ਝੁੱਗੀ ਜਿਸ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਇਸ ਦੇ ਵਿੱਚ ਰਹਿ ਰਹੇ ਦੰਪਤੀ ਜੋ ਗੁੜ ਬਣਾਉਣ ਦਾ ਕੰਮ ਕਰਦੇ ਸੀ, ਪਰ ਅਚਾਨਕ ਝੁੱਗੀ ਨੂੰ ਅੱਗ ਲੱਗ ਜਾਂਦੀ ਹੈ। ਝੁੱਗੀ ਦੇ ਵਿੱਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ ਤੇ ਉਹ ਦੋਨੇ ਬਜ਼ੁਰਗ ਪਤੀ ਪਤਨੀ ਬੇਘਰ ਹੋ ਜਾਂਦੇ ਨੇ। ਉਹਨਾਂ ਦੇ ਕੋਲ ਰੋਜ਼ਗਾਰ ਦਾ ਇੱਕੋ ਇੱਕ ਸਾਧਨ ਸੀ, ਉਹ ਵੀ ਉਹਨਾਂ ਦੇ ਹੱਥੋਂ ਖੋਹ ਲਿਆ ਰੱਬ ਨੇ। ਇਸ ਪੂਰੇ ਮਾਮਲੇ ਦੀ ਘਟਨਾ ਜਦੋਂ ਬਜ਼ੁਰਗ ਪਤੀ ਪਤਨੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਤਾਂ ਸਭ ਕੁਝ ਤਬਾਹ ਹੋ ਗਿਆ, ਕਿਉਂਕਿ ਝੁੱਗੀ ਹੀ ਉਹਨਾਂ ਦਾ ਇੱਕੋ ਇੱਕ ਰੋਜ਼ਗਾਰ ਦਾ ਸਾਧਨ ਸੀ। ਉਹ ਗੁੜ ਤਿਆਰ ਕਰਦੇ ਸੀ, ਸੜਕ ਦੇ ਕੰਢੇ ਤੇ ਗੁੜ ਵੇਚਦੇ ਸਨ ਅਤੇ ਕਈ ਸਾਲਾਂ ਤੋਂ ਇਸ ਰੋਜ਼ਗਾਰ ਦੇ ਨਾਲ ਘਰ ਚਲਾਉਂਦੇ ਸਨ। ਪਰ ਹੁਣ ਤਾਂ ਗੁੜ ਦਾ ਸੀਜ਼ਨ ਵੀ ਖਤਮ ਹੋ ਗਿਆ ਸੀ, ਪਰ ਉਹਨਾਂ ਦੇ ਵੱਲੋਂ ਕਰੀਬ ਦੋ ਕੁਇੰਟਲ ਗੁੜ ਅੰਦਰ ਤਿਆਰ ਕਰਕੇ ਰੱਖਿਆ ਗਿਆ ਸੀ, ਜੋ ਇਹਨਾਂ ਦਿਨਾਂ ਦੇ ਵਿੱਚ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਸੀ। ਪਰ ਅਚਾਨਕ ਝੁੱਗੀ ਨੂੰ ਅੱਗ ਲੱਗ ਗਈ ਤੇ ਇੱਕੋ ਮਿੰਟ ਦੇ ਵਿੱਚ ਸਭ ਕੁਝ ਸੜ ਕੇ ਸੁਆਹ ਹੋ ਗਿਆ।
ਬਾਪੂ ਜੀ, ਕੀ ਨਾਮ ਤੁਹਾਡਾ?
ਦਲਬੀਰ ਸਿੰਘ।
ਕੀ ਘਟਨਾ ਹੋਈ ਤੁਹਾਡੇ?
ਦੇਖੋ ਜੀ, ਅਸੀਂ ਰੋਟੀ ਖਾਣ ਗਏ ਸੀ ਤੇ ਨਹਾਉਣ ਧੋਣ, ਤੇ ਬਾਅਦ ਦੇ ਵਿੱਚ ਮਤਲਬ ਵੀ ਸਾਨੂੰ ਇੱਥੋਂ ਫੋਨ ਗਿਆ, ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ। ਸਾਨੂੰ ਨਹੀਂ ਪਤਾ ਮਤਲਬ ਵੀ ਇਹ ਤੇ ਹੈਂ ਇੱਥੇ ਗੁੜ ਦਾ ਕੰਮ ਹੀ ਮੇਰਾ, ਗੁੜ ਵਾਲਾ ਵੇਲਣਾ ਸੀ ਵੱਡਾ।
ਕੰਮ ਕੰਮ ਕੀ ਸੀ ਇੱਥੇ ਕਰਦੇ? ਅੱਛਾ ਜੀ।
ਹਾਂਜੀ, ਇਹਨੂੰ ਦਸ ਬਾਰਾਂ ਸਾਲ ਹੋ ਗਏ ਇੱਥੇ।
ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਗਏ ਤੇ ਆ ਗਏ ਆ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਫੋਨ ਕੀਤਾ।
ਫੋਨ ਕੀਤਾ ਤਾਂ ਪਤਾ।
ਹਾਂਜੀ, ਲੱਗੇ ਨੁਕਸਾਨ ਸਾਡਾ ਦੋ ਲੱਖ ਦਾ ਤਕਰੀਬਨ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਲੈ ਗਏ ਆ ਕੁਛ ਸਮਾਨ ਤੇ ਕੁਛ ਇੱਥੇ ਮਤਲਬ ਵੀ ਲਾ ਗਿਆ।
ਕੀ ਕੀ ਸੜਿਆ ਤੁਹਾਡਾ?
ਖ-
ਕਿੰਨਾ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਖੜਿਆ। ਸਾਨੂੰ ਬ- ਕੰਮ ਕਰਦਿਆਂ ਨੂੰ ਇੱਥੇ ਹੋ ਗਿਆ ਬਾਰਾਂ ਸਾਲ ਹੋ ਗਏ ਆ ਇੱਥੇ। ਹਾਂਜੀ, ਬਾਹਰ ਲਾਗੇ ਗੁਆਂਢੀ ਆ, ਇਹਨਾਂ ਨੂੰ ਪੁੱਛ ਲਓ ਜੀ।
ਤੁਹਾਡਾ?
ਸਰਜੀਤ ਕੌਰ।
ਰਾਤੀ ਅੱਗ ਲੱਗੀ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਪਤਾ ਨਹੀਂ ਭਾਜੀ, ਇੱਥੋਂ ਫੋਨ ਗਿਆ ਵਾ ਸਾਨੂੰ ਤੇ ਫੇਰ ਪਤਾ ਲੱਗਾ ਵੀ ਅੱਗ ਲੱਗੀ ਹੈ। ਅਸੀਂ ਰੋਟੀ ਖਾਣ ਗਏ ਘਰ, ਬਾਅਦ ਚ ਪਤਾ ਨਹੀਂ ਲੱਗਾ।
ਕਹਿੰਦੇ ਤੁਸੀਂ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹੀ ਹੋ।
ਹਾਂਜੀ, ਸੌਂਦਾ ਵੀ ਇੱਥੇ ਹੀ, ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀਦਾ ਵਾ। ਕੋਈ ਗੱਲ ਹੀ ਨਹੀਂ ਇਹੋ ਜਿਹੀ। ਅਸੀਂ ਤੇ ਆਪਣੀ ਰੋਟੀ ਪ- ਕਮਾਉਂਦੇ ਆ ਤੇ ਖਾਂਦੇ ਸੀਗੇ।
ਪਤਾ ਨਹੀਂ ਲੱਗਾ ਪਤਾ ਨਹੀਂ ਲੱਗਾ ਕਿੱਦਾਂ ਅੱਗ ਲੱਗੀ?
ਨਹੀਂ, ਹਾਂਜੀ, ਅੱਗੇ ਵੀ ਇੱਕ ਵਾਰ ਵਾਰਦਾਤ ਹੋਈ ਇਹਨਾਂ ਤੇ, ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ, ਬਹੁਤ ਸੱਟਾਂ ਲਾਈਆਂ ਸੀ।
ਪਤਾ ਨਹੀਂ ਲੱਗਦਾ ਕੌਣ ਹੈਗੇ ਆ?
ਹਾਂਜੀ, ਉਦੋਂ ਵੀ ਸੁਣਾਈ ਨਹੀਂ ਕੀਤੀ ਇਹਨਾਂ ਕੋਈ ਵੀ।
ਕੋਈ ਪਤਾ ਨਹੀਂ ਕੌਣ ਕਰਦਾ ਤੁਹਾਡਾ?
ਨਾ, ਪਤਾ ਨਹੀਂ ਲੱਗਦਾ।
ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ ਤੇ ਆਪਣੇ ਬਿਸਤਰੇ ਜੋ ਵੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ? ਦੋਨੇ ਜੀ ਇੱਥੇ ਸੌਂਦੇ ਸੀ ਤੁਸੀਂ?
ਹਾਂਜੀ ਹਾਂਜੀ, ਦੋਨੋਂ ਇੱਥੇ ਹੋਈਦਾ ਸੀ। ਕਿਉਂ ਇੱਥੇ ਪਤਾ ਹੀ ਵੀ ਆਹ ਕੁਛ ਹੁੰਦਾ ਵਾ ਤੇ ਅਸੀਂ ਫਿਰ ਰਾਖੀ ਕਰਨ ਲੱਗ ਪਏ ਆਪਣੀ।
ਰਾਖੀ ਕਰਨ ਦੇ ਬਾਵਜੂਦ ਵੀ ਤੁਸੀਂ ਰੋਟੀ ਖਾਣ ਗਏ ਤੇ?
ਹਾਂ।
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ, ਸਮਾਜ ਸੇਵਾ party incharge S C S T cell Punjab. ਤੇ ਸਾਡੇ ਜਿਹੜਾ ਵਾ ਪੀਐਸ ਥਾਣਾ ਸ੍ਰੀ ਹਰਗੋਬਿੰਦਪੁਰ ਪੈਂਦਾ ਵਾ, ਪੁਲਿਸ ਚੌਂਕੀ ਹਰਚੋਵਾਲ, ਤੇ ਇਹ ਹਰਚੋਵਾਲ ਪੁਲਿਸ ਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ ਬਾਰਾਂ ਸਾਢੇ ਦਸ ਬਾਰਾਂ ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਸੀ, ਝੁੱਗੀ ਬਣਾਈ ਹੋਈ ਸੀ ਤੇ ਗੁੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ।
ਕੀ ਲੱਗਦਾ ਤੁਹਾਡੇ?
ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ। ਤੇ ਕੱਲ ਜਿਹੜਾ ਕਰੀਬ ਪੌਣੇ ਦਸ ਵਜੇ ਜਿਹੜਾ ਸੀ ਉਹ ਇੱਥੋਂ ਗਏ ਆ, ਥੋੜ੍ਹੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ, ਇੱਕ ਕਿਲੋਮੀਟਰ ਤੇ, ਰੋਟੀ ਖਾਣ ਵਾਸਤੇ ਗਏ, ਮਾਤਾ ਨਹਾਉਣ ਡੈ ਪਈ ਆ। ਤੇ ਇੱਧਰੋਂ ਫਿਰ ਗੁਆਂਢੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜੇ ਵਾ ਉਹ ਅੱਗ, ਕੋਈ ਸਮਾਨ ਵੀ ਲੈ ਗਏ ਆ ਆਪਦਾ ਤੇ ਸੰਨ ਨੂੰ ਅੱਗ ਲੱਗ ਗਈ ਆ, ਬਹੁਤ ਜ਼ਿਆਦਾ ਮਤਲਬ ਅੱਗ ਬਣ ਰਹੀ ਆ। ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗੁਆਂਢੀ ਵੀ ਇੱਥੇ ਆਏ ਆ, ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ। ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ, ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਨੀ ਆ ਕਿ ਜਿਹੜੀ ਭੱਠਾ ਵਾ ਇੱਥੇ ਭੱਠੇ ਦੀ ਲੇਬਰ ਜਿਹੜੀ ਆ ਇਹ ਛੱਤੀਸਗੜ੍ਹ ਤੋਂ ਆਏ ਆ, ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਡੇ ਆ, ਇੱਟਾਂ ਦਾ ਕੰਮ ਕਰਦੇ ਆ ਜੀ। ਇਹ ਪਿੱਛੇ ਝੁੱਗੀਆਂ ਵਾ, ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਾ ਨਾ ਇਹ ਆ ਛੇਵੀਂ ਵਾਰਦਾਤ ਵਾ ਇੱਥੇ। ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਆ, ਮੋਬਾਇਲ ਲੈ ਜਾਂਦੇ, ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ। ਸਰੇਆਮ ਇੱਥੇ ਆਉਂਦੇ ਆ, ਵਾਰਦਾਤਾਂ ਹੁੰਦੀਆਂ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਇਹ ਅੱਗ ਲਾਈ ਗਈ ਕਿਸੇ ਵੱਲੋਂ?
ਤੇ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ, ਅਚਾਨਕ ਅੱਗ ਨਹੀਂ ਲੱਗੀ।
ਕੰਪਲੀਟ ਸੀ ਇਹਨਾਂ ਦਾ?
ਹਾਂ, ਕੰਪਲੇਂਟ ਦਿੱਤੀ ਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਜਿਹੜਾ ਵਾ ਦੋ ਕੁ ਲੱਖ ਦੇ ਕਰੀਬ ਹੋ ਗਿਆ ਵਾ ਜੀ।
ਕੰਮ ਕਾਹਦਾ ਸੀ ਇੱਥੇ?
ਕੰਮ ਇਹ ਜਿਹੜਾ ਸੀ ਗੁੜ ਸੀ ਨਾ ਇੱਥੇ, ਹੁਣ ਜਿਹੜਾ ਸੀ ਗੁੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ, ਦੋ ਕੁਇੰਟਲ ਗੁੜ ਸੀ, ਕੁਝ ਬਿਸਤਰੇ ਸੀ, ਕੁਝ ਹੋਰ ਸਮਾਨ ਵੀ ਹੈਗਾ ਸੀ ਜੀ।
ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ, S M Z news.